ਸੁਖਬੀਰ ਸਿੰਘ ਬਾਦਲ ਦੇ ਗੰਭੀਰ ਸੱਟ ਲੱਗੀ ਹੈ। ਸੁਖਬੀਰ ਸਿੰਘ ਬਾਦਲ ਜ਼ਖਮੀ ਹੋ ਗਏ ਨੇ। ਪੂਰੀ ਜਾਣਕਾਰੀ ਕੀ ਹੈ, ਤੁਹਾਡੇ ਨਾਲ ਗੱਲ ਕਰਨੀ ਹੈ। ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਅੱਜ ਤਖਤ ਸ੍ਰੀ ਅਕਾਲ ਤਖਤ ਸਾਹਿਬ ਪਹੁੰਚੇ, ਜਿੱਥੇ ਉਹਨਾਂ ਨੇ ਉਹਨਾਂ ਦੀ ਸਜ਼ਾ ਦੇ ਮਾਮਲੇ 'ਚ ਛੇਤੀ ਤਨਖਾਹ ਲਾਉਣ ਦੀ ਅਪੀਲ ਕੀਤੀ। ਪਰ ਉਸੇ ਦਰਮਿਆਨ ਖਬਰ ਆਈ ਹੈ ਕਿ ਸੁਖਬੀਰ ਸਿੰਘ ਬਾਦਲ ਜ਼ਖਮੀ ਹੋ ਗਏ ਨੇ ਤੇ ਉਹਨਾਂ ਦਾ ਪੈਰ ਤੇ ਸੱਟ ਲੱਗੀ ਹੈ, ਜਿੱਥੇ ਪਲਸਤਰ ਲਾਉਣਾ ਪਿਆ ਹੈ। ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਦੇ ਅੱਜ ਉਸ ਵੇਲੇ ਕੁਰਸੀ ਤੋਂ ਡਿੱਗਣ ਕਰਕੇ ਸੱਟ ਲੱਗ ਗਈ, ਜਦੋਂ ਉਹ ਕਰੀਬ ਦੋ ਵਜੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਦੇ ਪੀਏ ਨੂੰ ਮੰਗ ਪੱਤਰ ਸੌਂਪਣ ਮਗਰੋਂ ਕੁਰਸੀ ਤੋਂ ਉੱਠਣ ਲੱਗੇ ਤਾਂ ਕੁਰਸੀ ਦੀ ਲੱਤ ਟੁੱਟ ਗਈ ਤੇ ਉਹ ਡਿੱਗ ਗਏ, ਜਿਸ ਕਾਰਨ ਉਹਨਾਂ ਦੇ ਸੱਟ ਲੱਗ ਗਈ। ਇਹ ਹਾਦਸਾ ਕੁਰਸੀ ਟੁੱਟਣ ਕਾਰਨ ਵਾਪਰਿਆ। ਸੁਰੱਖਿਆ ਕਰਮੀਆਂ ਦੀ ਮਦਦ ਨਾਲ ਸੁਖਬੀਰ ਸਿੰਘ ਬਾਦਲ ਦਾ ਕਾਫਲਾ ਮੰਜ਼ਿਲ ਵੱਲ ਰਵਾਨਾ ਹੋ ਗਿਆ, ਪਰ ਰਸਤੇ ਵਿੱਚ ਦਰਦ ਹੋਣ ਕਾਰਨ ਸੁਖਬੀਰ ਬਾਦਲ ਨੂੰ ਇਲਾਜ ਲਈ ਵੱਲਾ ਸਥਿਤ ਸ੍ਰੀ ਗੁਰੂ ਰਾਮਦਾਸ ਹਸਪਤਾਲ ਲਿਜਾਇਆ ਗਿਆ। ਸੁਖਬੀਰ ਦੀ ਲੱਤ 'ਚ ਫ੍ਰੈਕਚਰ ਹੋ ਜਾਣ ਕਾਰਨ ਡਾਕਟਰਾਂ ਨੇ ਸੱਜੀ ਲੱਤ ਤੇ ਪਲਾਸਟਰ ਲਗਾ ਦਿੱਤਾ ਹੈ। ਦੱਸ ਦਈਏ ਕਿ ਅੱਜ ਉਹ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਕੋਲ ਆਪਣੀ ਫਰਿਆਦ ਲੈ ਕੇ ਪਹੁੰਚੇ ਸਨ। ਸੁਖਬੀਰ ਬਾਦਲ ਨੂੰ ਤਨਖਾਹੀਆ ਕਰਾਰ ਦਿੱਤੇ ਜਾਣ ਤੋਂ ਬਾਅਦ ਸੁਖਬੀਰ ਸਿੰਘ ਬਾਦਲ ਲਗਾਤਾਰ ਚੁੱਪ ਚਪੀਤੇ ਨੇ। ਆਪਣੇ ਜਿਹੜਾ ਕਹਿ ਲਈਏ ਕਿ ਨਾ ਤਾਂ ਸਿਆਸੀ ਸਰਗਰਮੀਆਂ ਨੇ, ਨਾ ਹੀ ਉਹਨਾਂ ਦੀਆਂ ਕੋਈ ਜਨਤਕ ਸਰਗਰਮੀਆਂ ਹੋਰ ਵੇਖੀਆਂ ਜਾ ਰਹੀਆਂ ਨੇ। ਉਹਨਾਂ ਦੀ ਸੁਪੁੱਤਰੀ ਦਾ ਵਿਆਹ ਸਮਾਗਮ ਹੈ, ਜਿਸ ਕਰਕੇ ਉਹ ਚਾਹੁੰਦੇ ਨੇ ਕਿ ਸਾਰੇ ਫੈਸਲੇ ਜੋ ਵੀ ਤਨਖਾਹੀ ਵਾਲਾ ਮਾਮਲਾ ਨਿਬੜ ਜਾਵੇ ਤੇ ਉਹ ਆਪਣੇ ਪਰਿਵਾਰਕ ਕਾਰਜ ਵਿਹਾਰ ਜਿਹੜੇ ਆ ਉਹ ਨਿਭਾ ਸਕਣ। ਜਥੇਦਾਰ ਕਦੋਂ ਕਰਦੇ ਆ ਫੈਸਲਾ ਲੈਂਦੇ ਆ, ਸਮਾਂ ਦੱਸੇਗਾ। ਪਰ ਸੁਖਬੀਰ ਸਿੰਘ ਬਾਦਲ ਇੱਕ ਦੂਜੀ ਮੁਸੀਬਤ 'ਚ ਘਿਰ ਗਏ ਨੇ। ਉਹਨਾਂ ਦੀ ਲੱਤ ਜਿਹੜੀ ਹੈ, ਪੈਰ ਤੇ ਫ੍ਰੈਕਚਰ ਦੀ ਗੱਲ ਹੈ। ਹੁਣ ਜਿਹੜਾ ਹੱਡੀ ਦੇ ਵਿੱਚ ਫ੍ਰੈਕਚਰ ਹੈ, ਜਿਹੜੀ ਟੁੱਟ ਚੁੱਕੀ ਹੈ ਹੱਡੀ, ਉਹਨੂੰ ਠੀਕ ਹੋਣ ਲਈ ਸਮਾਂ ਲੱਗੇਗਾ, ਪਰ ਉਹਨਾਂ ਦਾ ਇਲਾਜ ਜਾਰੀ ਹੈ। ਉਮੀਦ ਕਰਦੇ ਹਾਂ ਕਿ ਸੁਖਬੀਰ ਬਾਦਲ ਛੇਤੀ ਸਿਹਤਯਾਬ ਹੋਣਗੇ ਤੇ ਆਪਣੇ ਪਰਿਵਾਰਕ ਕਾਰ ਵਿਹਾਰ ਜਿਹੜੇ ਆ ਉਹਨਾਂ ਨੂੰ ਨਿਭਾਉਣਗੇ।